ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਤੁਹਾਨੂੰ ਮੈਂ ਚੜਿੱਕ ਮੇਲੇ ਤੋਂ ਵੀਡੀਓ ਕਵਰ ਕਰ ਰਿਹਾ ਹੈਗਾ। ਇਹ ਸਾਹਮਣੇ ਦੇਖ ਸਕਦੇ ਹੋ ਚੜਿੱਕ ਮੇਲੇ ਦੀ ਰੌਣਕ ਨਾਲ ਦੀ ਨਾਲ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਮੈਂ ਇੱਕ ਮੁਰ੍ਹਾ ਨਸਲ ਵਿੱਚ ਝੋਟਾ ਕਹਿ ਲਓ, ਕੱਟਾ ਕਹਿ ਲਓ, ਉਸ ਨੂੰ ਮੈਂ ਦਿਖਾਉਣਾ ਗਾ ਵੀ ਇਹ ਸਾਹਮਣੇ ਫੁਲਕਾਰੀ ਪਾਈ ਵੀ ਹੈ, ਲਾਲ ਰੰਗ ਦਾ ਫੁੱਲ ਵੀ ਬੰਨਿਆ ਹੋਇਆ ਹੈਗਾ। ਇਹਨੇ ਕਿਹੜਾ ਨੰਬਰ ਜਿੱਤਿਆ ਹੈਗਾ, ਕਿਹੜੀ ਕੈਟਾਗਰੀ 'ਚ ਪਾਈ ਸੀਗੀ ਤੇ ਕਿਹੜੇ ਸਾਹਨ ਦਾ, ਮਾਂ ਦਾ ਰਿਕਾਰਡ ਕੀ ਹੈ, ਕਿਹੜੇ ਪਿੰਡ ਤੋਂ ਆਇਆ, ਕੋਈ ਸੀਮਨ ਵਗੈਰਾ ਤਿਆਰ ਜਾਂ ਨਹੀਂ, ਸਾਰੀ ਡਿਟੇਲ ਆਪਾਂ ਇਸ ਵੀਡੀਓ 'ਚ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਚੰਗੀ ਲੱਗੀ ਤਾਂ ਸ਼ੇਅਰ ਨਾਲ ਦੀ ਨਾਲ ਲਾਜ਼ਮੀ ਕਰ ਦਿਓ। ਮੈਂ ਤੁਹਾਨੂੰ ਪਹਿਲਾਂ ਇੱਕ ਵਾਰ ਗੱਲ ਕਰਾਉਣ ਤੋਂ ਪਹਿਲਾਂ ਝੋਟੇ ਦੀ ਜਿਹੜੀ ਖੂਬਸੂਰਤੀ ਚਾਰ ਚੁਫੇਰੇ ਤੋਂ ਉਹ ਦਿਖਾ ਦਿਆਂ ਵੀ ਆਹ ਜਿਹੜਾ ਝੋਟਾ ਇਹ ਜਿੱਤਿਆ ਮੇਲੇ ਤੋਂ, ਚੜਿੱਕ DLFA ਪਸ਼ੂ ਮੇਲਾ ਜਿਹੜਾ ਵੀਰ ਸਨੀ ਗਿੱਲ ਨੇ ਕਰਵਾਇਆ ਹੈਗਾ। ਤੇ ਨਿਗਾਹ ਮਾਰ ਲਓ ਚਾਰ ਚੁਫੇਰੇ। ਹੁਣ ਮੈਂ ਤੁਹਾਡੀ ਕਰਾਉਣਾ ਵੀਰ ਨਾਲ ਗੱਲਬਾਤ, ਜੁੜੇ ਰਹੋ ਲਾਸਟ ਤੱਕ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਤੁਹਾਡੇ ਪਸ਼ੂ ਦੀਆਂ।
Thank you.
ਤੇ ਇਹ ਆਪਾਂ ਕਿਹੜੀ ਕੈਟਾਗਰੀ 'ਚ ਪਾਇਆ ਸੀਗਾ?
ਖੀਰਾ ਕੈਟਾਗਰੀ 'ਚ ਪਾਇਆ ਸੀ ਆਪਣੇ।
ਖੀਰਾ ਕੈਟਾਗਰੀ ਮੁਰ੍ਹਾ ਨਸਲ ਦੇ ਵਿੱਚ।
ਹਾਂਜੀ, ਮੁਰ੍ਹਾ।
ਤੇ ਕਿਹੜਾ ਨੰਬਰ ਪ੍ਰਾਪਤ ਕੀਤਾ ਜੀ ਇਹਨੇ?
ਫਸਟ ਪੋਜੀਸ਼ਨ ਤੇ ਆਇਆ।
ਇਹਨੇ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਆ। ਤੇ ਜੇਕਰ ਪਿਓ ਵਾਲੇ ਪੱਖ ਤੋਂ ਆਪਾਂ ਸ਼ੁਰੂ ਗੱਲ ਕਰੀਏ ਨਾ, ਕਿਹੜੇ ਪਿਓ ਦਾ ਇਹ ਮਤਲਬ ਸਾਹਣ ਦਾ?
ਇਹ ਮੋਦੀ LDF।
Lakshmi dairy farm ਵਾਲਾ ਜਿਹੜਾ ਮੋਦੀ ਸਾਹਣ ਹੈ, ਉਹਦਾ ਇਹ ਬੱਚਾ ਹੈਗਾ।
ਹਾਂਜੀ। ਹਾਂਜੀ।
ਤੇ ਜੇਕਰ ਇਹਦੇ ਮਾਂ ਦੇ ਮਿਲਕ ਰਿਕਾਰਡ ਦੀ ਓਰੀਜਨਲ, ਇੱਕ ਹਰ ਇੱਕ ਬੰਦਾ ਵੀਡੀਓ 'ਚ ਬੋਲ ਦਿੰਦਾ, ਆਪਣੀ ਜ਼ਮੀਰ ਨੂੰ ਮੰਨ ਕੇ ਸੱਚ ਦੱਸੋ ਵੀ ਕਿੰਨਾ ਹੈ?
ਹਾਂਜੀ ਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਣੇ ਘਰ ਹੀ ਆ। ਆਪਣੇ ਘਰ ਹੀ 18 ਲੀਟਰ ਆ ਜੀ। ਹਾਂ, ਆਪਣੇ ਘਰ ਹੀ ਆ, ਹੁਣ ਛੇਵੇਂ ਸੂਏ ਆ।
18 ਲੀਟਰ ਹੈਗਾ ਗਾ। ਠੀਕ ਆ, ਠੀਕ ਆ। ਤੇ ਆਪਣਾ ਪਿੰਡ ਤੇ ਐਡਰੈਸ ਕਿਹੜਾ ਹੈਗਾ?
ਪਿੰਡ ਰੌਂਤਾ, ਜ਼ਿਲ੍ਹਾ ਮੋਗਾ।
ਰੌਂਤਾ ਹੀ ਉਹਦੇ ਨਾਲ ਆਪਣਾ ਕਿਹੜਾ ਉਹ ਗਿੱਲ ਰੌਂਤੇ ਵਾਲਾ ਨਾ, ਜ਼ਿਲ੍ਹਾ ਮੋਗਾ ਗਾ।
ਹਾਂਜੀ, ਗਿੱਲ ਰੌਂਤਾ। ਹਾਂਜੀ।
ਤੇ ਘਰ 'ਚ ਕਿੰਨੇ ਕੁ ਪਸ਼ੂ ਰੱਖੇ ਵੇ ਆਪਣੇ ਕੋਲੇ?
ਆਪਣੇ ਹੈਗੇ 10 ਕੁ ਪਸ਼ੂ ਆ।
ਸਾਰੇ ਮੁਰ੍ਹਾ ਜਾਂ ਨੀਲੀ 'ਚ ਵੀ ਹੈਗਾ?
ਨਹੀਂ, ਪੰਜ ਕੁ ਮਈਆਂ, ਤਿੰਨ ਦੂਜੀਆਂ ਗਾਈਆਂ।
ਮੱਝਾਂ ਮੁਰ੍ਹਾ 'ਚ ਹੀ ਹੈ ਤੇ ਕੱਟਾ ਇੱਕ ਹੀ ਹੈ ਇਹ।
ਹਾਂਜੀ, ਮੋਹਰਾ ਚ ਹੀ ਆ। ਕੱਟਾ ਇੱਕ ਹੀ ਹੈ।
ਠੀਕ ਆ, ਠੀਕ ਆ। ਤੇ ਹੁਣ ਤੱਕ ਇਹ ਪਹਿਲਾਂ ਵੀ ਕਿਸੇ ਮੁਕਾਬਲੇ 'ਚ ਪਾਇਆ ਤੁਸੀਂ ਇਹ?
ਹਾਂਜੀ, ਪਹਿਲਾਂ ਪਾਇਆ ਜੀ, ਫੂਲੇ ਵਾਲੇ ਪਾਇਆ ਸੀਗਾ, ਧਨੌਲੇ ਵੀ ਪਾਇਆ।
ਫੁੱਲ ਵਾਲਾ, ਹਾਂ, ਅੱਜ ਤੋਂ ਦੋ ਸਾਲ ਪਹਿਲਾਂ ਆਇਆ ਸੀ ਉਦੋਂ
ਉਦੋਂ 0 ਤੋਂ 6 ਮਹੀਨਿਆਂ 'ਚ ਪਾਇਆ ਸੀਗਾ, ਦੂਜੀ ਪੋਜੀਸ਼ਨ ਤੇ ਆਇਆ ਸੀਗਾ।
ਉਹ ਦੂਜੀ ਸੀਗਾ।
ਹਾਂਜੀ।
ਸਾਡਾ ਕੱਟਾ ਉਹ ਤੀਜੇ ਨੰਬਰ ਤੇ ਸੀਗਾ ਉਦੋਂ, ਆਪਣਾ ਉਹਦਾ ਸੂਰਜ ਸਾਡੇ ਕੋਲ ਸੀਗਾ ਮੁਰ੍ਹਾ ਦਾ, ਇਹ ਦੂਜੇ ਤੋਂ ਤੁਹਾਡਾ ਫਿਰ ਉਦੋਂ।
ਹਾਂਜੀ। ਹਾਂਜੀ।
ਠੀਕ ਹੈ। ਤੇ ਹੋਰ ਕਿਹੜੇ ਮੇਲੇ ਤੇ ਪਾਇਆ ਸੀ ਇਹ?
ਇਹ ਇੱਕ ਧਨੌਲੇ ਪਾਇਆ ਸੀ।
ਉੱਥੋਂ ਆਇਆ ਕੋਈ ਨੰਬਰ?
ਸੱਤਵੇਂ ਤੇ।
ਉਹ ਸੱਤਵੇਂ ਤੇ ਸੀਗਾ। ਠੀਕ ਆ, ਠੀਕ ਆ।
ਆਹ ਹੁਣ ਪਈ ਹੈ।
ਤੇ ਇਹ ਕੱਲ੍ਹ ਜਦੋਂ ਮੁਕਾਬਲਾ ਹੋਇਆ ਖੀਰੇ ਕਰੇ, ਤਕਰੀਬਨ ਕਿੰਨੇ ਕੱਟੇ ਸੀ ਰੰਗੇ ਦੇ ਵਿੱਚ?
ਤਕਰੀਬਨ ਹੋਣਗੇ 60-65 ਦੇ ਕਰੀਬ।
60-65 ਦੇ ਕਰੀਬ ਦੇ ਵਿੱਚ।
ਹਾਂਜੀ।
ਠੀਕ ਆ, ਠੀਕ ਆ। ਤੇ ਇਹਦਾ ਕੋਈ ਤੁਸੀਂ ਸੀਮਨ ਵਗੈਰਾ ਤਾਂ ਨਹੀਂ ਤਿਆਰ ਕਰਵਾਇਆ?
ਨਹੀਂ, ਹਜੇ ਤੱਕ ਕੋਈ ਨਹੀਂ ਕਰਾਇਆ ਵੀ, ਇਹ ਤੋਂ ਬਾਅਦ ਕਰਾਵਾਂਗੇ ਹੁਣ।
ਕੋਈ ਡਾਇਰੈਕਟ ਕ੍ਰੋਸਿੰਗ ਕਰਾ ਦਿੰਦੇ ਹੋ?
ਹਜੇ ਤੱਕ ਤਾਂ ਕੋਈ ਨਹੀਂ, ਹੁਣ ਇਹ ਤੋਂ ਬਾਅਦ ਛੱਡਾਂਗੇ ਆਪਦੀ ਝੋਟੀ।
ਜੇ ਕੋਈ ਚੰਗੀ ਮੱਝ ਆ ਗਈ ਛੱਡ ਦੋਗੇ?
ਹਾਂ, ਫੇਰ ਛੱਡ ਦਾਂਗੇ।
ਤੇ ਜੇ ਕਿਸੇ ਭਰਾ ਨੇ ਚਲੋ ਚੰਗਾ ਲੱਗਿਆ ਇਹਦਾ ਸੀਮਨ ਵਰਤਣ ਵਾਸਤੇ ਜਾਂ ਕੋਈ ਮੱਝ ਡਾਇਰੈਕਟ ਕ੍ਰੋਸ ਕਰਾਉਣ ਵਾਸਤੇ, ਬਾਈਆਂ ਦਾ ਨੰਬਰ ਬੋਲ ਦਿਓ ਵਿੱਚ ਆਪਣਾ।
73556 32558।
ਹਾਂਜੀ, ਠੀਕ ਆ, ਠੀਕ ਆ। ਤੇ ਕੋਈ ਆਪਣੇ ਕਿਸਾਨ ਵੀਰਾਂ ਵਾਸਤੇ ਇੱਕ ਛੋਟਾ ਸੰਦੇਸ਼ ਦਿਓ ਵੀਡੀਓ ਵਿੱਚ ਕੋਈ ਵੀ।
ਹਾਂਜੀ, ਆਪਣੇ ਵੀ ਯਾਨੀ ਕਿ ਵੱਧ ਤੋਂ ਵੱਧ ਵੀ ਵੀਡੀਓ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਵੀ ਵੱਧ ਤੋਂ ਵੱਧ ਡੇਅਰੀ ਫਾਰਮ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨੀ।
ਠੀਕ ਆ, ਧੰਨਵਾਦ ਜੀ। ਵੀ ਮਤਲਬ ਡੇਅਰੀ ਫਾਰਮ ਮਤਲਬ ਵੀ ਘੱਟੋ ਘੱਟ ਬੰਦਾ ਘਰੋਂ ਮੇਲਿਆਂ 'ਚ ਨਿਕਲੇ ਹਨਾ, ਫੇਰ ਹੀ ਪਤਾ ਲੱਗੂਗਾ।
ਹਾਂਜੀ। ਹਾਂਜੀ, ਫੇਰ ਹੀ ਪਤਾ ਲੱਗਦਾ ਆਪਾਂ ਨੂੰ, ਘਰ ਬਹਿ ਕੇ ਤਾਂ ਕੋਈ ਪਤਾ ਨਹੀਂ ਲੱਗਣਾ। ਹਾਂਜੀ।
ਬਿਲਕੁਲ ਬਿਲਕੁਲ ਠੀਕ ਹੈ। ਕਿਸਾਨ ਵੀਰ ਦੇਖੋ, ਛੋਟੇ ਵੀਰ ਦੀ ਬਹੁਤ ਵਧੀਆ ਸੋਚ ਹੈ। ਵੀਰੇ ਪੜ੍ਹਦੇ ਵੀ ਹੋਵੋਗੇ ਨਾਲ?
ਨਹੀਂ, ਹੁਣ ਆਪਾਂ ਛੱਡ ਤੇ ਹੁਣ ਪੜ੍ਹ।
ਕਿੰਨੀ ਪੜ੍ਹਾਈ ਕਰ ਲਈ?
ਪਲੱਸ 2 ਕਰ ਲਈ ਸੀਗੀ, ITI ਕਰ ਲਈ, ਆਈਲੈਟਸ ਵੀ ਕਰ ਲਿਆ ਸੀਗਾ, 6.5 ਬੈਂਡ ਆ ਗਏ ਸੀਗੇ ਆਪਣੇ।
ਫਿਰ ਬਾਹਰ ਨਹੀਂ ਗਿਆ?
ਤੇ ਬਾਹਰ ਫਿਰ ਵੀ ਚਾਚੇ ਹੋਰੀ ਬਾਹਰ ਆ ਵੀ ਦੂਜੇ ਵੀ ਤੁਸੀਂ ਇੱਧਰ ਹੀ ਕੰਮ ਚਲਾਓ, ਫਿਰ ਅਸੀਂ ਕਿਹਾ ਵੀ ਡੇਅਰੀ ਫਾਰਮ ਵੀ ਹਾਂ ਵੀ ਹਾਂਜੀ, ਇੱਧਰ ਹੀ
ਵੀ ਮਤਲਬ ਸਾਰੇ ਟੱਬਰ ਨੇ ਵੀ ਮਤਲਬ ਵੀ ਨਹੀਂ, ਖਤਮ ਨਹੀਂ ਕਰਨਾ ਆਪਾਂ ਇੱਥੋਂ। ਹੁਣ ਪਸ਼ੂਆਂ ਨਾਲ ਹੀ ਪਿਆਰ ਹੈ ਤੇ ਪਸ਼ੂਆਂ ਵਾਲੀ ਸਾਂਭੋਗੇ ਹੈਂ?
ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਵਧਾਵੋਗੇ ਪਸ਼ੂ ਫਿਰ?
ਹਾਂਜੀ, ਵਧਾਵਾਂਗੇ ਜੀ ਨਾਲ।
ਠੀਕ ਹੈ, ਠੀਕ ਹੈ। ਕਿਸਾਨ ਵੀਰੋ, ਨਵੇਂ ਬੱਚਿਆਂ ਵਾਸਤੇ ਵੀਰ ਦਾ ਬਹੁਤ ਵਧੀਆ ਸੰਦੇਸ਼ ਹੈਗਾ। ਵੀਰ ਨੇ 6.5 ਬੈਂਡ ਲੈ ਕੇ ਆਈਲੈਟਸ ਵੀ ਕਰ ਲਿਆ ਸੀ, IT ਵੀ ਕੀਤੀ, ਪਲੱਸ 2 ਪਾਸ ਆ ਤੇ ਹੁਣ ਵੀਰ ਇਹ ਜਿਹੜਾ ਪਸ਼ੂਆਂ ਵਾਲੇ ਧੰਦੇ ਦੇ ਵਿੱਚ ਹੈਗਾ, ਬਹੁਤ ਕਾਰਗਰ ਕਿੱਤਾ ਹੈਗਾ। ਵੀਰੇ, ਮਾੜਾ ਤੋਰ ਦੋਗੇ ਲੰਬਾ ਮਾੜਾ ਇੱਧਰ ਨੂੰ? ਹਾਂ, ਇੱਕ ਜੇ ਮਾੜਾ ਕੋਸ਼ਿਸ਼ ਕਰੋ ਵੀ ਫੁਲਕਾਰੀ ਲਾ ਦਿਓ ਮਾੜੀ ਜੀ। ਹਾਂ, ਇਹ ਦੇਖ ਸਕਦੇ ਹੋ ਕੱਟੇ ਦਾ ਕੱਦ ਕਾਠ ਬਹੁਤ ਸੁਨੱਖਾ ਜੀ। ਖੀਰੀ ਕੈਟਾਗਰੀ ਵਿੱਚ DLFA ਪਸ਼ੂ ਮੇਲਾ ਚੜਿੱਕ ਤੋਂ ਇਹ ਆਇਆ ਜੀ ਪਹਿਲੇ ਨੰਬਰ ਤੇ।
ਉਹਦਾ ਨੰਬਰ ਲੈ ਹੱਥ।
ਹਾਂ, ਨੰਬਰ ਲੈ ਲਓ ਉਹਦਾ। ਤੇ ਇਹ ਹੈਗਾ ਜੀ ਮੋਦੀ LDFL ਦਾ ਬੱਚਾ। ਸਾਹਮਣੇ ਇੱਕ ਕੱਟੇ ਦੀ ਖੂਬਸੂਰਤੀ ਦੇਖ ਸਕਦੇ ਹੋ, ਤੋਰ ਤਾਰ ਦੀ, ਟੈਸਟੀਕਲ ਦੀ ਬਣਤਰ। ਇਹੋ ਜਿਹੇ ਪਸ਼ੂ ਜਿਹੜੇ ਮੇਲਿਆਂ ਤੋਂ ਚੈਂਪੀਅਨ ਬਣਦੇ ਹੈਗੇ। ਜੇ ਤੁਹਾਡੇ ਘਰਾਂ 'ਚ ਵੀ ਇਹੋ ਜਿਹਾ ਕੋਈ ਪਸ਼ੂ, ਚੰਗਾ ਪਸ਼ੂ ਹੈਗਾ, ਤੁਹਾਨੂੰ ਮੇਲਿਆਂ 'ਚ ਜ਼ਰੂਰ ਲੈ ਕੇ ਆਓ। ਨਹੀਂ ਪਸ਼ੂ ਮੇਲੇ 'ਚ ਪਾ ਸਕਦੇ ਤਾਂ ਮੇਲਾ ਦੇਖਣ ਵਾਸਤੇ ਜ਼ਰੂਰ ਆਓ, ਤਾਂ ਕਿ ਤੁਹਾਨੂੰ ਪਤਾ ਲੱਗੂ ਵੀ ਕਿਹੋ ਜਿਹੇ ਪਸ਼ੂ ਮੇਲੇ ਜਿੱਤੇ ਗਏ, ਤਾਂ ਉਹੋ ਜਿਹੇ ਪਸ਼ੂਆਂ ਤੋਂ ਤੁਸੀਂ ਘਰੇ ਜਾ ਕੇ ਸਾਂਭ ਸੰਭਾਲ ਕਰਿਓ। ਠੀਕ ਆ ਵੀਰੇ, ਮੋੜ ਲਓ ਇੱਧਰ ਨੂੰ ਜੀ। ਠੀਕ ਆ, ਮੈਂ ਇੱਕ ਵਾਰੀ ਲਾਸਟ ਇੱਧਰ ਕਰ ਦਿਓ। ਠੀਕ ਹੈ, ਇਹ ਹੈਗਾ ਜੀ ਮੋਦੀ ਦਾ। ਇਹਦਾ ਕੋਈ ਨਾਮ ਤਾਂ ਨਹੀਂ ਰੱਖਿਆ ਹੈਗਾ?
ਤੂਫਾਨ ਰੱਖਿਆ ਜੀ।
ਤੂਫਾਨ, ਲਓ ਬੱਲੇ ਬੱਲੇ, ਬਹੁਤ ਸੋਹਣਾ ਨਾਮ ਆ ਜੀ। ਠੀਕ ਹੈ ਵੀਰੇ, ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਰੱਬ ਤੁਹਾਡੀ ਮਿਹਨਤ ਨੂੰ ਹੋਰ ਭਾਗ ਲਾਉਣ, ਜਿਉਂਦੇ ਵਸਦੇ ਰਹੋ। ਧੰਨਵਾਦ ਜੀ।